ਇੱਕ ਪਿਛਲੇ ਦਿਨਾਂ ਦੀ ਤੁਸੀਂ ਇੱਕ ਵੀਡੀਓ ਵਾਇਰਲ ਹੁੰਦੀ ਦੇਖ ਰਹੇ ਹੋ, ਜਿਹਦੇ ਵਿੱਚ ਮਾਣਯੋਗ ਪੰਜਾਬ ਵਿਧਾਨ ਸਭਾ ਦੇ ਸਪੀਕਰ ਵੀ ਬੈਠੇ ਆ, ਵਿਧਾਇਕ ਸਾਹਿਬ ਵੀ ਬੈਠੇ ਆ। ਉਹਨਾਂ ਦੇ ਸਾਹਮਣੇ ਇੱਕ ਮੰਚ ਦੇ ਉੱਪਰ ਪ੍ਰਿੰਸੀਪਲ, ਪੱਖੀ ਸਕੂਲ ਦੇ, ਸਰਕਾਰੀ ਸਕੂਲ ਦੇ ਪ੍ਰਿੰਸੀਪਲ। ਉਹ ਪ੍ਰਿੰਸੀਪਲ ਕੌਣ ਹੈ, ਬਹੁਤ ਘੱਟ ਲੋਕ ਜਾਣਦੇ ਹੋਣਗੇ। ਬੜੇ ਗਟਸ ਨਾਲ ਬੋਲੇ ਉਹ, ਬੜਾ ਕੁਝ ਕਿਹਾ ਉੱਥੇ ਵੀ ਮੈਂ ਚਾਹੁੰਦਾ ਇਹ ਕੰਮ ਹੋ ਜਾਣ, ਮੈਨੂੰ ਤੋਰਨਾ ਤੋਰ ਦਿਓ, ਕੋਈ ਪਰਵਾਹ ਨਹੀਂ।
ਬਿਲਕੁਲ ਜੀ, ਹਨਾ? ਬਿਲਕੁਲ।
ਪਹਿਲਾ ਪ੍ਰਿੰਸੀਪਲ ਹੈ ਇਸ ਤਰ੍ਹਾਂ ਦੇ, ਮਤਲਬ ਸਪੀਕਰ ਦੇ ਸਾਹਮਣੇ, ਵਿਧਾਇਕ ਦੇ ਸਾਹਮਣੇ ਇਸ ਤਰ੍ਹਾਂ ਦੀ ਗੱਲ ਕਰਨੀ ਹੈ, ਇੰਨੀ ਗਟਸ ਨਾਲ ਗੱਲ ਕਰਨੀ।
ਮੈਂ ਪੜਤਾਲ ਤੇ ਗਿਆ ਸੀ ਜੀ ਆਦਰਸ਼ ਸਕੂਲ ਮਿੱਢੂ ਮਾਨ, ਅੱਜ 5 ਦਿਨ ਪਹਿਲਾਂ। ਬੜੀ ਹੈਰਾਨੀ ਦੀ ਗੱਲ ਹੈ, ਇਹ ਗੱਲ ਮੈਂ ਉੱਥੇ ਨਹੀਂ ਬੋਲ ਸਕਿਆ ਕਿਉਂਕਿ ਮੇਰੇ ਕੋਲ ਸਮਾਂ ਘੱਟ ਸੀ। ਹੁਣ ਤਾਂ ਇੱਥੋਂ ਤੱਕ ਹਾਲਾਤ ਬਣ ਗਏ ਜੀ, ਜਿਹੜੇ ਸਾਡੇ ਐਸਸੀ ਵਰਗ ਦੇ ਲੋਕ ਨੇ, ਜਿਹੜੇ ਵਿਚਾਰੇ ਆਪਾਂ ਕਹਿੰਦੇ ਆ ਵੀ ਆਮਦਨ ਦਾ ਸਾਧਨ ਉਹਨਾਂ ਦਾ ਸਰੋਤ ਘੱਟ ਹੁੰਦਾ ਹੈ, ਜਿਨ੍ਹਾਂ ਦਾ ਆਮਦਨ ਸਰੋਤ ਵਧੀਆ ਹੋਵੇ ਨਾ, ਉਹ ਵੀ ਸਾਡੇ ਕੋਲ ਬੱਚੇ ਨਹੀਂ ਪੜ੍ਹਾ ਰਹੇ।
ਇੱਕ ਤੁਸੀਂ ਉੱਥੇ ਸਵਾਲ ਹੋਰ ਵੀ ਰੱਖਿਆ ਉਹਨਾਂ ਦੇ ਅੱਗੇ ਸਕੂਲਾਂ ਦਾ। ਸਕੂਲਾਂ ਦੇ ਵਿੱਚ ਬੱਚੇ, ਹਨਾ, ਆਉਂਦੇ ਆ, 1.25 ਲੱਖ ਦੇ ਕਰੀਬ।
1.25 ਲੱਖ ਦੇ,
ਮੇਰਾ ਸਵਾਲ ਜ਼ਰੂਰ। ਕੱਲ੍ਹ ਅਸੀਂ ਉਹ ਵੀਡੀਓ ਦੇਖ ਰਹੇ, ਬੜਾ ਵੱਡਾ ਅੰਕੜਾ। ਫਿਰ ਇਹਦਾ ਮਤਲਬ ਜੇ ਉਹ ਬੱਚੇ ਹੈ ਨਹੀਂ, ਤੇ ਫਿਰ ਉਹਨਾਂ ਦਾ ਮਿਡ ਡੇ ਮੀਲ, ਕਿਤਾਬਾਂ, ਵਰਦੀਆਂ, ਉਹ ਸਾਰਾ ਕੁਝ ਆ ਤਾਂ ਰਿਹਾ। ਤੁਹਾਡਾ ਕਿੱਥੇ ਹੈ?
ਮੈਂ ਬਿਲਕੁਲ ਜੀ, ਮੈਂ ਤਾਂ ਅੱਜ ਕੋਈ ਆਰਟੀਆਈ ਪਾ ਦੇਵੇ ਨਾ, ਅੱਜ ਆਰਟੀਆਈ ਕੋਈ ਪਾ ਦੇਵੇ ਬਈ ਸਾਨੂੰ ਜੀ ਅਸਲ ਗਿਣਤੀ ਦੱਸੋ ਸਰਕਾਰੀ ਸਕੂਲਾਂ ਦੇ ਵਿੱਚ ਵੀ ਤੁਹਾਡੇ ਸਕੂਲ 'ਚ ਕਿੰਨੇ ਕੁ ਬੱਚੇ ਜਿਹੜੇ ਆ ਗੈਰ ਹਾਜ਼ਰ ਹੈ, ਜਿਹੜੇ ਕਦੇ ਨਹੀਂ ਵੜੇ। ਹਰ ਸਕੂਲ ਦੇ ਵਿੱਚ 10-10, 20-20 ਬੱਚੇ ਹੈਗੇ ਆ। ਉਹਦੇ 'ਚ ਵੇਖੋ, ਟੀਚਰਾਂ ਨੂੰ ਮਜਬੂਰ ਕੀਤਾ ਜਾਂਦਾ ਹੈ, ਪ੍ਰਿੰਸੀਪਲਾਂ ਨੂੰ ਮਜਬੂਰ ਕੀਤਾ ਜਾਂਦਾ ਹੈ, ਮੁੱਖ ਅਧਿਆਪਕਾਂ ਨੂੰ, ਜਿਵੇਂ ਮਰਜ਼ੀ ਦਾਖਲਾ ਕਰਾਓ। ਉਹਦੇ 'ਚ ਕੀ ਹੈ ਜੀ, ਉਹ ਫਿਰ ਨਾਂ ਨਹੀਂ ਕੱਟਦੇ। ਕਈ ਬੱਚੇ ਤਾਂ ਮਤਲਬ ਕਿ ਜਿਹੜੇ ਹਟ ਚੁੱਕੇ ਆ, ਪਰ ਉਹਨਾਂ ਦਾ ਵੀ ਨਾਂ ਨਹੀਂ ਕੱਟਿਆ ਜਾਂਦਾ, ਉਹਨਾਂ ਦਾ ਨਾਂ ਸਕੂਲਾਂ 'ਚ ਬੋਲਦਾ। ਮੈਂ ਤਾਂਹੀਓ ਕਹਿੰਦਾ ਵੀ ਜਦੋਂ ਉਹਨਾਂ ਦੀਆਂ ਵੇਖੋ, ਉਹਨਾਂ ਦਾ ਮਿਡ ਡੇ ਮੀਲ ਆਉਂਦਾ ਹੈ, ਉਹਨਾਂ ਦੀਆਂ ਯੂਨੀਫਾਰਮ ਆਉਂਦੀਆਂ ਹੈ, ਉਹਨਾਂ ਦੇ ਲੈਬ ਦੇ ਪੈਸੇ ਆਉਂਦੇ ਆ, ਤੇ ਫਿਰ ਇਹ ਜੇ ਸਿੱਧੇ ਸਿੱਧੇ ਤੌਰ ਤੇ ਕਰਪਸ਼ਨ ਨਹੀਂ ਤਾਂ ਹੋਰ ਕੀ?
ਇੱਕ ਪਿਛਲੇ ਦਿਨਾਂ ਦੀ ਤੁਸੀਂ ਇੱਕ ਵੀਡੀਓ ਵਾਇਰਲ ਹੁੰਦੀ ਦੇਖ ਰਹੇ ਹੋਵੋਗੇ, ਜਿਹਦੇ ਵਿੱਚ ਮਾਣਯੋਗ ਪੰਜਾਬ ਵਿਧਾਨ ਸਭਾ ਦੇ ਸਪੀਕਰ ਵੀ ਬੈਠੇ ਆ, ਵਿਧਾਇਕ ਸਾਹਿਬ ਵੀ ਬੈਠੇ ਆ ਤੇ ਜ਼ਿਲ੍ਹਾ ਪ੍ਰੀਸ਼ਦ ਜਿੱਤੇ ਗੁਰਸ਼ਰਨ ਬਰਾੜ faridkot ਦੇ, ਉਹ ਵੀ ਬੈਠੇ ਹੋਏ ਆ। ਤਾਂ ਉਹਨਾਂ ਦੇ ਸਾਹਮਣੇ ਇੱਕ ਮੰਚ ਦੇ ਉੱਪਰ ਪ੍ਰਿੰਸੀਪਲ, ਪੱਖੀ ਸਕੂਲ ਦੇ, ਸਰਕਾਰੀ ਸਕੂਲ ਦੇ ਪ੍ਰਿੰਸੀਪਲ ਸਰਕਾਰ ਨੂੰ ਕੋਈ ਸੁਝਾਅ ਦੇ ਰਹੇ ਆ। ਉਹ ਪ੍ਰਿੰਸੀਪਲ ਕੌਣ ਹੈ, ਬਹੁਤ ਘੱਟ ਲੋਕ ਜਾਣਦੇ ਹੋਣਗੇ। ਅੱਜ ਤੁਹਾਨੂੰ ਉਹਨਾਂ ਨਾਲ ਮਿਲਾਵਾਂਗੇ। ਸਟੇਟ ਤੇ ਨੈਸ਼ਨਲ ਅਵਾਰਡ ਹਾਸਲ ਕਰ ਚੁੱਕੇ, faridkot ਦੀ ਸ਼ਾਨ ਆ ਉਹ, ਗੋਪਾਲ ਕ੍ਰਿਸ਼ਨ ਪ੍ਰਿੰਸੀਪਲ ਆਪਣੇ ਨਾਲ ਹੋਣਗੇ, ਕਰਾਂਗੇ ਗੱਲਬਾਤ। ਗੋਪਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਤੁਹਾਡਾ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਸਿਹਤ?
ਹਾਂ, ਵਧੀਆ ਜੀ, ਵਧੀਆ, ਬਿਲਕੁਲ।
ਬੜੇ ਗਟਸ ਨਾਲ ਬੋਲੇ ਉਹ, ਬੜਾ ਕੁਝ ਕਿਹਾ ਉੱਥੇ ਵੀ ਮੈਂ ਚਾਹੁੰਦਾ ਇਹ ਕੰਮ ਹੋ ਜਾਣ, ਮੈਨੂੰ ਤੋਰਨਾ ਤੋਰ ਦਿਓ, ਕੋਈ ਪਰਵਾਹ ਨਹੀਂ।
ਬਿਲਕੁਲ ਜੀ, ਹਨਾ? ਬਿਲਕੁਲ।
ਪਹਿਲਾ ਪ੍ਰਿੰਸੀਪਲ ਹੈ ਇਸ ਤਰ੍ਹਾਂ ਦੇ, ਮਤਲਬ ਸਪੀਕਰ ਦੇ ਸਾਹਮਣੇ, ਵਿਧਾਇਕ ਦੇ ਸਾਹਮਣੇ ਇਸ ਤਰ੍ਹਾਂ ਦੀ ਗੱਲ ਕਰਨੀ ਹੈ, ਇੰਨੀ ਗਟਸ ਨਾਲ ਗੱਲ ਕਰਨੀ। ਕਿਹੜੇ ਮੁੱਦੇ ਇਹੋ ਜਿਹੇ ਸੀਗੇ ਜਿਹੜੇ ਰੱਖੇ ਗਏ ਆ ਉੱਥੇ, ਸਮਝਾਏ ਗਏ ਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਗੱਲ ਇਸ ਤਰ੍ਹਾਂ ਹੈ।
ਮੈਂ 30 ਸਾਲ ਪੋਲਿਟਿਕਸ ਪੜ੍ਹਾਈ ਹੈ, ਕਿਉਂਕਿ ਮੈਂ ਪਹਿਲਾਂ ਪੋਲੀਟੀਕਲ ਸਾਇੰਸ ਦਾ ਲੈਕਚਰਰ ਸੀ।
ਜੀ।
ਮੈਨੂੰ ਪੋਲਿਟਿਕਸ ਦੀ ਨੌਲੇਜ ਬਹੁਤ ਹੈ। ਮੈਂ ਤਾਂ ਉੱਥੇ ਵੀ ਸਪੀਕਰ ਸਾਹਿਬ ਨੂੰ ਕਿਹਾ ਸੀ ਵੀ ਮੈਂ ਬੰਦਾ ਸੁੰਘ ਕੇ ਤੇ 2 ਮਿੰਟ ਗੱਲ ਕਰਨ ਤੋਂ ਬਾਅਦ ਦੱਸ ਦੇਣਾ ਵੀ ਇਹਨੇ ਵੋਟ ਕਿੱਧਰ ਨੂੰ ਪਾਉਣੀ ਹੈ।
ਠੀਕ ਹੈ।
ਇੰਨਾ ਮੇਰਾ ਤਜਰਬਾ ਹੈ। ਪੋਲੀਟੀਕਲ ਸਾਇੰਸ ਦੀ ਕਿਤਾਬ ਦੇ ਵਿੱਚ ਆਉਂਦਾ, ਮੈਂ ਬੱਚਿਆਂ ਨੂੰ ਪੜ੍ਹਾਉਂਦਾ ਰਿਹਾ ਵੀ ਜਿਹੜੀ ਬਿਊਰੋਕ੍ਰੇਸੀ ਹੈ ਨਾ, ਬਿਊਰੋਕ੍ਰੇਸੀ ਦੇ ਸਿਰ ਤੇ ਸਰਕਾਰਾਂ ਚੱਲਦੀਆਂ।
ਬਿਲਕੁਲ।
ਤੇ ਜਿਹੜੇ ਸਾਡੇ ਮੰਤਰੀ ਹੁੰਦੇ ਆ, ਜਿਹੜੇ ਸਾਡੇ ਮਤਲਬ ਕਿ ਚੀਫ ਮਿਨਿਸਟਰ ਹੁੰਦੇ ਆ, ਇਹਨਾਂ ਨੂੰ ਕੋਈ ਟੈਕਨੀਕਲ ਬਰੀਕੀਆਂ ਦਾ ਪਤਾ ਨਹੀਂ ਹੁੰਦਾ, ਕਿਉਂਕਿ ਇਹਨਾਂ ਦੇ ਕੋਰਸ ਨਹੀਂ ਕੀਤੇ ਹੁੰਦੇ। ਇਹ ਡਿਪੈਂਡ ਹੁੰਦੇ ਬਿਊਰੋਕ੍ਰੇਸੀ ਤੇ। ਸਰਕਾਰ ਨੂੰ ਉੱਤੇ ਚੱਕਣਾ ਬਿਊਰੋਕ੍ਰੇਸੀ ਡਿਊਟੀ, ਉਹਨੂੰ ਥੱਲੇ ਲਾਉਣਾ ਬਿਊਰੋਕ੍ਰੇਸੀ ਡਿਊਟੀ। ਔਰ ਬਿਊਰੋਕ੍ਰੇਸੀ ਦਾ ਫਰਜ਼ ਬਣਦਾ ਨੌਕਰਸ਼ਾਹੀ ਦਾ, ਕਿਸੇ ਦੀ ਸਰਕਾਰ ਬਣ ਜੇ, ਨਿਰਪੱਖ ਹੁੰਦੇ ਆ, ਇਹਨਾਂ ਨੇ ਉਹਨਾਂ ਨੂੰ ਟਾਈਮ ਟੂ ਟਾਈਮ ਸਹਿਯੋਗ ਦੇਣਾ ਔਰ ਟਾਈਮ ਟੂ ਟਾਈਮ ਜੇ ਉਹ ਕੋਈ ਗਲਤੀ ਕਰਦੇ ਤੇ ਉਹਨਾਂ ਨੂੰ ਦੱਸਣਾ ਵੀ ਹੈ ਵੀ ਇੱਥੇ ਗਲਤੀ ਹੈ ਤੇ ਇਹਨੂੰ ਸੁਧਾਰ ਕਰੋ।
ਬਿਲਕੁਲ।
ਸਭ ਤੋਂ ਪਹਿਲਾਂ ਮੇਰਾ ਜਿਹੜਾ ਮੈਂ ਮੁੱਦਾ ਰੱਖਿਆ ਸੀ ਨਾ, ਮੈਂ ਰੱਖਿਆ ਸੀ ਪ੍ਰਾਇਮਰੀ ਐਜੂਕੇਸ਼ਨ ਦਾ। ਪ੍ਰਾਇਮਰੀ ਐਜੂਕੇਸ਼ਨ 'ਚ ਕੀ ਹੈ ਜੀ, ਸਾਨੂੰ ਹੁਣ ਇੰਨੀ ਪ੍ਰੋਬਲਮ ਆ ਰਹੀ, ਦਿਨ ਪ੍ਰਤੀ ਦਿਨ ਗਿਣਤੀ ਬੱਚਿਆਂ ਦੀ ਸਾਰੇ ਸਰਕਾਰੀ ਸਕੂਲਾਂ 'ਚ ਘਟਦੀ ਜਾ ਰਹੀ ਹੈ। ਹਾਲਾਤ ਇਸ ਕਿਸਮ ਦੇ ਬਣ ਗਏ, ਉੱਤੋਂ ਰੌਲਾ ਬਹੁਤ ਪੈ ਰਿਹਾ ਡਿਪਾਰਟਮੈਂਟ ਦਾ ਵੀ ਗਿਣਤੀ ਨੂੰ ਕੋਸ਼ਿਸ਼ ਕਰੋ, ਗਿਣਤੀ ਨੂੰ ਵਧਾਓ।
ਵਧਾਓ।
ਪਰ ਗਿਣਤੀ ਕੀ ਹੈ ਜੀ, ਸਰਕਾਰੀ ਸਕੂਲ ਦਾ ਬੱਚਾ ਤਾਂ ਸਰਕਾਰੀ ਸਕੂਲ ਚੋਂ ਹਟ ਕੇ ਲੱਗ ਰਿਹਾ ਹੈ, ਬਦਲਾਅ ਹੋ ਰਿਹਾ ਇੰਨਾ ਕੁ। ਪ੍ਰਾਈਵੇਟ ਸਕੂਲ ਵਾਲਾ ਬੱਚਾ ਕੋਈ ਵੀ ਸਾਡੇ ਕੋਲ ਬਹੁਤ ਘੱਟ ਹੈ, ਮੈਂ 5-4% ਪ੍ਰਾਈਵੇਟ ਸਕੂਲਾਂ ਦੇ ਬੱਚੇ ਹਟ ਕੇ ਆ ਰਹੇ ਆ। ਉਹਦੇ ਮਗਰ ਕਾਰਨ ਕੀ ਹੈ? ਪ੍ਰਾਇਮਰੀ ਐਜੂਕੇਸ਼ਨ ਦੇ ਵਿੱਚ ਬੱਚੇ ਜਿਹੜੇ ਪੰਜ ਜਮਾਤਾਂ ਪਾਸ ਹੋ ਕੇ ਆ ਰਹੇ ਨਾ ਸਾਡੇ ਕੋਲ, ਉਹਨਾਂ ਨੂੰ ਮੈਂ ਕਾਫੀ ਬੱਚਿਆਂ ਨੂੰ ਨਾ ਤਾਂ ਜਮ੍ਹਾਂ ਘਟਾਓ ਆਉਂਦੀ ਹੈ, ਨਾ ਉਹਨਾਂ ਨੂੰ ABC ਆਉਂਦੀ ਹੈ, ਨਾ ਉਹਨਾਂ ਨੂੰ ਊੜਾ ਆੜਾ ਆਉਂਦਾ। ਮਹਿਕਮੇ ਨੇ ਇੱਕ ਨਵੀਂ ਸਕੀਮ ਚਲਾਈ ਹੈ, ਮਿਸ਼ਨ ਸਮਰੱਥ। ਤੁਸੀਂ ਜਦੋਂ 6ਵੀਂ ਚ ਬੱਚਾ ਦਾਖਲ ਹੋ ਜਾਂਦਾ, ਉਵੇਂ ਪ੍ਰਾਇਮਰੀ ਦੇ ਵਿੱਚ ਵੀ ਮਿਸ਼ਨ ਸਮਰੱਥ ਚਲਾਤਾ। ਮਿਸ਼ਨ ਸਮਰੱਥ ਦੇ ਵਿੱਚ ਕੀ ਹੈ, ਬੱਚੇ ਦਾ ਪੱਧਰ ਲੈਵਲ ਕੱਢ ਕੇ ਉਹਨਾਂ ਨੂੰ ਲੈਵਲ ਦੇ ਮੁਤਾਬਕ ਸਤੰਬਰ ਤੱਕ ਪੜ੍ਹਾਓ ਜੀ। ਵੇਲੇ ਦਾ ਕੰਮ ਤੇ ਕੁਵੇਲੇ ਦੀਆਂ ਟੱਕਰਾਂ।
ਬਿਲਕੁਲ।
ਹੁਣ ਬੱਚੇ ਨੂੰ ਕਰਾਉਣਾ 6ਵੀਂ ਦਾ ਸਿਲੇਬਸ ਹੈ, ਅਸੀਂ ਊੜਾ ਆੜਾ ਪੜ੍ਹਾਈ ਜਾਂਦੇ ਹਾਂ ਉੱਥੇ, ਉੱਥੇ ਅਸੀਂ ABC ਪੜ੍ਹਾਈ ਜਾਂਦੇ, ਉੱਥੇ ਜਮ੍ਹਾਂ ਘਟਾਓ ਕਰਾਈ ਜਾਂਦੇ ਹਾਂ। ਮੈਨੂੰ ਦੱਸੋ ਤੁਸੀਂ, ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾ ਰਹੇ ਆ, ਉਹ ਉੱਜੜ ਰਹੇ ਆ, 5-5, 10-10 ਹਜ਼ਾਰ ਰੁਪਈਆ ਫੀਸਾਂ। ਉਹ ਇਹੀ ਗੱਲ ਕਹਿੰਦੇ ਆ ਵੀ ਜੇ ਤੁਹਾਡੇ ਸਕੂਲਾਂ 'ਚ ਬੱਚੇ ਸਮੇਂ ਦੇ ਹਾਣੀ ਬਣ ਕੇ ਨਿਕਲਣ ਤੇ ਸਾਨੂੰ ਪ੍ਰਾਈਵੇਟ ਸਕੂਲਾਂ 'ਚ ਜਾਣਾ ਕਿਉਂ ਪਵੇ? ਮੈਂ ਸਪੀਕਰ ਸਾਹਿਬ ਨੂੰ ਇਹ ਬੇਨਤੀ ਕੀਤੀ ਸੀ ਬਈ ਮੇਰੇ ਕੋਲ ਹੱਲ ਵੀ ਹੈ, ਕਿਉਂਕਿ ਮੈਂ 30 ਸਾਲ ਗਰਾਊਂਡ ਲੈਵਲ ਤੇ ਕੰਮ ਕੀਤਾ ਹੈ। ਪ੍ਰਾਇਮਰੀ ਐਜੂਕੇਸ਼ਨ ਨੂੰ ਝਾਤ ਮਾਰਨ ਵਾਲਾ, ਉਹਨੂੰ ਵੇਖਣ ਵਾਲਾ ਕੋਈ ਨਹੀਂ ਹੈ। ਤੁਸੀਂ ਕੀ ਕਰੋ, ਜਿੱਥੇ ਸੀਨੀਅਰ ਸੈਕੰਡਰੀ ਸਕੂਲ ਹੈ, ਉੱਥੋਂ ਦੇ ਪ੍ਰਿੰਸੀਪਲਾਂ ਦੇ ਹਵਾਲੇ ਕਰ ਦਿਓ ਪ੍ਰਾਇਮਰੀ ਐਜੂਕੇਸ਼ਨ ਸਾਰੀ।
ਠੀਕ ਹੈ।
ਜਿੱਥੇ ਹਾਈ ਸਕੂਲ ਹੈ, ਕਈ ਪਿੰਡਾਂ 'ਚ ਹਾਈ ਸਕੂਲ ਹੈ, ਉੱਥੇ ਮੁੱਖ ਅਧਿਆਪਕ ਦੇ ਹਵਾਲੇ ਕਰ ਦਿਓ। ਜਿੱਥੇ ਮਿਡਲ ਸਕੂਲ ਹੈ, ਉੱਥੇ ਮਿਡਲ ਸਕੂਲ ਦੇ ਮੁਖੀ ਦੇ ਹਵਾਲੇ ਕਰ ਦਿਓ। ਪਰ ਨਾਲ ਇੱਕ ਗੱਲ ਉਹਨਾਂ ਨੂੰ ਕਹੋ ਬਈ ਜੇ ਬੱਚੇ ਸਮੇਂ ਦੇ ਹਾਣੀ ਨਾ ਬਣੇ, ਜੇ ਬੱਚਿਆਂ ਨੂੰ ਮਤਲਬ ਕਿ ਸਾਰਾ ਪ੍ਰੋਪਰ ਚੀਜ਼ਾਂ ਨਾ ਆਈਆਂ, ਤੁਹਾਡੀ ਇੱਕ ਇੰਕਰੀਮੈਂਟ ਜਿਹੜੀ ਸਾਲ ਬਾਅਦ ਤੁਹਾਡੀ ਵਧਾਉਂਦੇ ਆ, ਉਹ ਤੁਹਾਡੀ ਕੱਟ ਲਈ ਜਾਊਗੀ। ਦੇਖੋ ਜੀ, ਜਿੰਨਾ ਚਿਰ ਤੁਸੀਂ ਪਨਿਸ਼ਮੈਂਟ ਨਹੀਂ ਦਿੰਦੇ, ਆਊਟਪੁੱਟ ਨਹੀਂ ਆਉਂਦੀ।
ਨਹੀਂ ਆਉਂਦੀ।
ਨੰਬਰ ਅਗਲੀ ਗੱਲ, ਲੋਕ ਇਹ ਚਾਹੁੰਦੇ ਆ, ਸਾਡੇ ਪਿੰਡਾਂ ਦੇ ਲੋਕ ਬਹੁਤ ਸਮਝਦਾਰ ਸਿਆਣੇ ਹੋ ਗਏ, ਉਹਨਾਂ ਦੀ ਕੋਸ਼ਿਸ਼ ਹੈ, ਮੈਕਸੀਮਮ ਲੋਕਾਂ ਦਾ ਝੁਕਾਅ ਹੈ ਬਾਹਰ ਜਾਣ ਦਾ। ਉਹ ਕਹਿੰਦੇ ਬੱਚਾ ਆਈਲੈਟਸ ਕਢਾਉਣਾ, ਅਸੀਂ ਬਾਹਰ ਭੇਜਣਾ। ਉਹਦੇ ਵਾਸਤੇ ਬੱਚੇ ਦੀ ਇੰਗਲਿਸ਼ ਮਜ਼ਬੂਤ ਹੋਣੀ ਬਹੁਤ ਜ਼ਰੂਰੀ। ਮੈਂ ਇਹ ਨਹੀਂ ਕਹਿੰਦਾ ਵੀ ਪੰਜਾਬੀ ਮਾਤ ਭਾਸ਼ਾ ਨੂੰ ਖਤਮ ਕਰ ਦਿਓ, ਪੰਜਾਬੀ ਮਾਤ ਭਾਸ਼ਾ ਸਾਡੀ ਚੱਲੂਗੀ ਨਾਲ ਨਾਲ। ਮੈਂ ਕਹਿੰਦਾ ਪ੍ਰਾਇਮਰੀ ਐਜੂਕੇਸ਼ਨ ਦੇ ਵਿੱਚ ਇੰਗਲਿਸ਼ ਨੂੰ ਪ੍ਰੋਪਰ ਮਾਧਿਅਮ ਨੂੰ ਪ੍ਰੋਪਰ ਤਰੀਕੇ ਨਾਲ ਲਾਗੂ ਕਰੋ, ਵਧੀਆ ਤਰੀਕੇ ਨਾਲ ਲਾਗੂ ਕਰੋ, ਤਾਂ ਕਿ ਸਾਡੇ ਬੱਚੇ ਇੰਗਲਿਸ਼ ਵੀ ਫਾੜ ਫਾੜ ਬੋਲਣ। ਤੇ ਜਦੋਂ ਇਹਦੇ ਹਾਲਾਤ ਬਣ ਗਏ, ਤੁਸੀਂ ਪ੍ਰਾਈਵੇਟ ਸਕੂਲਾਂ 'ਚ ਤੁਹਾਡੇ ਸਾਹਮਣੇ ਹਟ ਹਟ ਕੇ ਜਵਾਕ ਸਾਡੇ ਸਰਕਾਰੀ ਸਕੂਲਾਂ 'ਚ ਲੱਗਣਗੇ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ। ਮੈਂ ਪ੍ਰਿੰਸੀਪਲ ਹੋਣ ਦੇ ਨਾਤੇ ਮੈਨੂੰ ਪੜਤਾਲੀਆ ਅਫਸਰ ਵੀ ਲਾਇਆ ਜਾਂਦਾ, ਜਿੱਥੇ ਜਿੱਥੇ ਕਿਸੇ ਅਧਿਆਪਕਾਂ ਦੀਆਂ ਸ਼ਿਕਾਇਤਾਂ ਹੁੰਦੀਆਂ, ਕੋਈ ਲੜਾਈ ਝਗੜਾ, ਕਿਤੇ ਕਰਪਸ਼ਨ ਹੋ ਗਈ ਜਾਂ ਕਿਤੇ ਹੋਰ ਕੋਈ ਘਟਨਾ ਵਾਪਰ ਗਈ ਤੇ ਹਾਂ, ਨਕਲ ਦੇ ਖਿਲਾਫ ਵੀ।
ਨਕਲ ਦੇ ਖਿਲਾਫ ਵੀ ਤੁਸੀਂ
ਉੱਥੇ ਮੈਂ ਪੜਤਾਲ ਤੇ ਵੀ ਜਾਂਦਾ। ਮੈਂ ਪੜਤਾਲ ਤੇ ਗਿਆ ਸੀ ਜੀ ਆਦਰਸ਼ ਸਕੂਲ ਮਿੱਡੂ ਮਾਨ, ਅੱਜ 5 ਦਿਨ ਪਹਿਲਾਂ। ਬੜੀ ਹੈਰਾਨੀ ਦੀ ਗੱਲ ਆ, ਇਹ ਗੱਲ ਮੈਂ ਉੱਥੇ ਨਹੀਂ ਬੋਲ ਸਕਿਆ ਕਿਉਂਕਿ ਮੇਰੇ ਕੋਲ ਸਮਾਂ ਘੱਟ ਸੀ। ਉੱਥੇ ਮੈਂ ਕੀ ਵੇਖਿਆ ਜੀ, ਪਹਿਲੀ ਤੋਂ ਅੱਠਵੀਂ ਤੱਕ ਸਕੂਲ ਹੈ, ਗਵਰਨਮੈਂਟ ਦੇ ਸਕੂਲ ਆ। ਉਹਦੇ ਵਿੱਚ ਜਵਾਕਾਂ ਦੀ ਗਿਣਤੀ 705, 705 ਤੇ 42 ਅਧਿਆਪਕ। ਮੈਂ ਰਜਿਸਟਰ ਜਦੋਂ ਚੈੱਕ ਕੀਤਾ, ਮੈਂ ਕਿਹਾ ਯਾਰ ਜੰਗਲ 'ਚ ਮੰਗਲ ਲਾਈ ਬੈਠੇ ਆ, ਇਹਨਾਂ ਕੋਲ 705 ਜਵਾਕ, ਮੇਰੇ ਕੋਲ 96 'ਚ ਜਦੋਂ ਮੈਂ ਸਕੂਲ 'ਚ ਪੱਖੀ ਆਇਆ ਸੀ 650 ਸੀ, ਹੁਣ ਮੇਰੇ ਕੋਲ ਰਹਿ ਗਿਆ 400। ਨੁਕਸ ਕਿੱਥੇ ਹੈ? ਮੈਂ ਜਦੋਂ ਪੜਤਾਲ ਕੀਤੀ, ਉਹੀ ਗੱਲ ਮੈਨੂੰ ਉੱਥੇ ਮਿਲੀ। ਉਹਨਾਂ ਦੀ ਪ੍ਰਿੰਸੀਪਲ ਨਾਲ ਗੱਲ ਕੀਤੀ, ਉਹ ਕਹਿੰਦੀ ਜੀ ਇੰਗਲਿਸ਼ ਮਾਧਿਅਮ ਹੈ ਸਾਡੇ ਬੱਚਿਆਂ ਦਾ, ਤੇ ਤੁਸੀਂ ਕਾਪੀਆਂ ਚੈੱਕ ਕਰੋ, ਚਾਰ ਲਖੀਰੀ ਤੇ ਬੱਚਿਆਂ ਨੇ ਬੜੇ ਸੋਹਣੇ ਸੋਹਣੇ ABC, ਊੜਾ ਆੜਾ, ਜਮਾ ਘਟਾਓ, ਬੜਾ ਵਧੀਆ ਪ੍ਰਬੰਧ, ਪਰ ਉਹਨਾਂ ਦਾ ਇਨਫਰਾਸਟ੍ਰਕਚਰ ਬੜਾ ਮਾੜਾ ਵਿਚਾਰਿਆਂ ਦਾ। ਮਤਲਬ ਕਿ ਬਾਰੀਆਂ ਦੇ ਉੱਤੇ ਸ਼ੀਸ਼ੇ ਵੀ ਹੈ ਨਹੀਂ ਸੀ ਤੇ ਪਰਦਿਆਂ ਨਾਲ ਢੱਕੇ, ਨਿੱਕੇ ਨਿੱਕੇ ਬੱਚੇ, ਇੱਕ ਇੱਕ ਕਲਾਸ 'ਚ 42 42 ਜਵਾਕ ਬੈਠੇ। ਤੇ ਜਵਾਕਾਂ ਦੇ ਚਿਹਰਿਆਂ ਤੋਂ ਵੀ ਮੈਨੂੰ ਪਤਾ ਲੱਗ ਗਿਆ ਵੀ ਜਵਾਕ ਕੋਈ ਚੰਗੇ ਘਰਾਂ ਦੇ ਨਹੀਂ, ਲੋੜਵੰਦ ਗਰੀਬ ਪਰਿਵਾਰਾਂ ਦੇ ਬੱਚੇ ਸੀ। ਮੈਂ ਕਿਹਾ ਜੀ ਆਉਂਦੇ ਕਿਵੇਂ ਆ ਪਿੰਡਾਂ ਚੋਂ? ਕਹਿੰਦੇ ਜੀ ਇਹਨਾਂ ਦੀ ਫ੍ਰੀ ਐਜੂਕੇਸ਼ਨ, ਜਿਵੇਂ ਤੁਹਾਡੀ ਫ੍ਰੀ ਐਜੂਕੇਸ਼ਨ ਆ, ਗਵਰਨਮੈਂਟ ਨੇ ਪਹਿਲੀ ਤੋਂ ਅੱਠਵੀਂ ਤੱਕ ਫ੍ਰੀ, ਕੋਈ ਪੈਸਾ ਨਹੀਂ ਲੈਂਦੇ, ਫਰੂਟ ਵੀ ਖਵਾਉਂਦੇ, ਰੋਟੀ ਵੀ ਖਵਾਉਂਦੇ। ਇਹਨਾਂ ਦੇ ਮਾਪੇ ਸਾਡੇ ਸਕੂਲ ਚ ਲਾਉਣ ਵਾਸਤੇ ਇੱਕ ਖਰਚਾ ਕਰਦੇ ਆ, ਉਹ ਗੱਡੀਆਂ ਖੜੀਆਂ, 500 ਰੁਪਈਆ ਪਰ ਗੱਡੀ ਦਾ ਘਰੋਂ ਚੱਕ ਕੇ ਲੈਂਦੇ ਜਵਾਕ। ਸਿਰਫ ਕਾਮਯਾਬੀ, ਇੰਗਲਿਸ਼ ਮਾਧਿਅਮ ਤੇ ਬੱਚੇ ਨੂੰ ਸਮੇਂ ਦਾ ਹਾਣੀ। ਉੱਥੇ ਮਿਸ਼ਨ ਸਮਰੱਥ ਦੀ ਕੋਈ ਲੋੜ ਨਹੀਂ, ਉਹ ਬੱਚੇ ਪੂਰੇ ਕਾਬਲ ਹੋ ਕੇ ਨਿਕਲਣਗੇ ਪੰਜਵੀਂ ਚੋਂ ਤੇ ਛੇਵੀਂ ਦੇ ਵਿੱਚ ਵਧੀਆ ਚੱਲਣਗੇ। ਸਾਡੀ ਐਜੂਕੇਸ਼ਨ ਦਾ ਮਾੜਾ ਹਾਲ ਦਾ ਕਾਰਨ ਕਿਉਂਕਿ ਸਾਡੀ ਪਨੀਰੀ ਹੈ ਜਿਹੜੀ, ਪਨੀਰੀ ਤੇ ਸਾਡੀ ਪ੍ਰਾਇਮਰੀ 'ਚ ਬੈਠੀ ਹੈ ਨਾ, ਪ੍ਰਾਇਮਰੀ ਸਕੂਲਾਂ 'ਚ, ਉਹੀ ਪਨੀਰੀ ਸਾਡੇ ਕੋਲ ਛੇਵੀਂ 'ਚ ਆਉਣੀ ਹੈ।
ਛੇਵੀਂ ਚ ਆਉਣੀ ਹੈ, ਸਹੀ ਗੱਲ ਹੈ।
ਮੈਨੂੰ ਮਾਰ ਇਸ ਸਕੂਲ 'ਚ ਕਿੱਥੋਂ ਵੱਜੀ ਵੇਖੋ, ਮੇਰੀਆਂ ਇੰਨੀਆਂ ਸੁੱਖ ਸਹੂਲਤਾਂ ਦੇਣ ਦੇ ਬਾਵਜੂਦ। ਉੱਤੇ ਮੇਰੇ ਕੋਲ ਚਾਰ ਸੈਕਸ਼ਨ ਹੈ ਪਲੱਸ 1 2 'ਚ, ਬੱਚੇ ਵੱਧ ਤੋਂ ਵੱਧ ਆ ਰਹੇ ਮੇਰੇ ਕੋਲ, ਕਿਉਂਕਿ ਮੇਰਾ ਡਿਸਪਲਿਨ ਬਹੁਤ ਹੈ, ਮੇਰਾ ਐਨਵਾਇਰਮੈਂਟ ਬਹੁਤ ਅੱਛਾ ਹੈ। ਲੋਕ ਕਹਿੰਦੇ ਸਾਡੀਆਂ ਧੀਆਂ ਸੁਰੱਖਿਅਤ ਹੈ, ਤੇ ਇਸ ਕਰਕੇ ਗੋਪਾਲ ਕੋਲ ਉੱਥੇ ਪੜ੍ਹਾਉਣਾ ਸਾਡਾ ਬਹੁਤ ਜ਼ਰੂਰੀ ਹੈ। ਸਿੰਗਲ ਸਿੰਗਲ ਲੈਕਚਰਰ ਉੱਤੇ ਮੇਰੇ ਕੋਲ, ਸੈਕਸ਼ਨ ਮੇਰੇ ਕੋਲ ਚਾਰ, ਥੱਲੇ ਮੇਰੇ ਕੋਲ ਦੋ ਦੋ ਸੈਕਸ਼ਨ ਸੀ। ਇੱਕ ਇੱਕ ਸੈਕਸ਼ਨ ਦੇ ਬੱਚੇ ਹੀ ਖਤਮ ਹੋ ਗਏ ਮੇਰੇ ਕੋਲ, ਕਿਉਂਕਿ ਥੱਲੋਂ ਪ੍ਰਾਇਮਰੀ ਦੇ ਵਿੱਚੋਂ ਬੱਚੇ ਆ ਹੀ ਨਹੀਂ ਰਹੇ। ਹੁਣ ਤਾਂ ਇੱਥੋਂ ਤੱਕ ਹਾਲਾਤ ਬਣ ਗਏ ਜੀ, ਜਿਹੜੇ ਸਾਡੇ ਐਸਸੀ ਵਰਗ ਦੇ ਲੋਕ ਨੇ, ਜਿਹੜੇ ਵਿਚਾਰੇ ਆਪਾਂ ਕਹਿੰਦੇ ਆ ਵੀ ਆਮਦਨ ਦਾ ਸਾਧਨ ਉਹਨਾਂ ਦਾ ਸਰੋਤ ਘੱਟ ਹੁੰਦਾ ਹੈ, ਜਿਨ੍ਹਾਂ ਦਾ ਆਮਦਨ ਸਰੋਤ ਵਧੀਆ ਹੋ ਗਿਆ ਨਾ, ਉਹ ਵੀ ਸਾਡੇ ਕੋਲ ਬੱਚੇ ਨਹੀਂ ਪੜ੍ਹਾ ਰਿਹਾ। ਇਸ ਕਰਕੇ ਮੇਰੀ ਸਰਕਾਰ ਨੂੰ ਗੁਜ਼ਾਰਿਸ਼ ਹੈ ਤੁਹਾਡੇ ਮਾਧਿਅਮ ਦੇ ਰਾਹੀਂ ਵੀ ਪ੍ਰਾਇਮਰੀ ਐਜੂਕੇਸ਼ਨ ਨੂੰ ਸਮੇਂ ਦਾ ਹਾਣੀ ਬਣਾਉਣ ਵਾਸਤੇ, ਸਿੱਖਿਆ ਦਾ ਮਾਡਲ ਵਧੀਆ ਕਰਨ ਵਾਸਤੇ ਇਹਨੂੰ ਸੈਕੰਡਰੀ ਦੇ ਹੱਥਾਂ 'ਚ ਦੇ ਦਿਓ, ਇਹਨੂੰ ਹਾਈ ਦੇ ਹੱਥਾਂ 'ਚ ਦੇ ਦਿਓ, ਇਹਨੂੰ ਮਿਡਲ ਦੇ ਹੱਥਾਂ 'ਚ ਦੇ ਦਿਓ, ਤਾਂ ਕਿ ਬੱਚੇ ਸਮੇਂ ਦੇ ਹਾਣੀ ਬਣ ਕੇ ਆਉਣ ਤੇ ਮਿਸ਼ਨ ਸਮਰੱਥ ਚਲਾਉਣ ਦੀ ਲੋੜ ਨਾ ਪਵੇ।
ਇੱਕ ਤੁਸੀਂ ਉੱਥੇ ਸਵਾਲ ਹੋਰ ਵੀ ਰੱਖਿਆ ਉਹਨਾਂ ਦੇ ਅੱਗੇ ਸਕੂਲਾਂ ਦਾ। ਸਕੂਲਾਂ ਦੇ ਵਿੱਚ ਬੱਚੇ ਹਨਾ ਆਉਂਦੇ ਆ, 1.25 ਲੱਖ ਦੇ ਕਰੀਬ ਬੱਚਾ ਬਹੁਤ ਵੱਡਾ ਅੰਕੜਾ ਤੁਸੀਂ ਦੱਸਤਾ ਇੱਕ ਮੇਰਾ ਸਵਾਲ ਲੈ ਲਓ।
1.25 ਲੱਖ ਦੇ।
ਕੱਲ ਅਸੀਂ ਉਹ ਵੀਡੀਓ ਦੇਖ ਰਹੇ, ਬੜਾ ਵੱਡਾ ਅੰਕੜਾ। ਫਿਰ ਇਹਦਾ ਮਤਲਬ ਜੇ ਉਹ ਬੱਚੇ ਹੈ ਨਹੀਂ ਤੇ ਫਿਰ ਉਹਨਾਂ ਦਾ ਮਿਡ ਡੇ ਮੀਲ, ਕਿਤਾਬਾਂ, ਵਰਦੀਆਂ, ਉਹ ਸਾਰਾ ਕੁਝ ਆ ਤਾਂ ਰਿਹਾ ਹੀ ਹੈ, ਜਾਂਦਾ ਕਿੱਥੇ ਹੈ?
ਮੈਂ ਬਿਲਕੁਲ ਜੀ, ਮੈਂ ਤੁਹਾਨੂੰ ਇਹੀ ਗੱਲ ਤੁਹਾਡੇ ਮੈਂ ਮਾਧਿਅਮ ਦੇ ਰਾਹੀਂ ਦੱਸਣਾ ਚਾਹੁੰਦਾ। ਅੱਜ ਕੋਈ RTI ਪਾ ਦੇਵੇ ਨਾ, ਅੱਜ RTI ਕੋਈ ਪਾ ਦੇਵੇ ਬਈ ਸਾਨੂੰ ਜੀ ਅਸਲ ਗਿਣਤੀ ਦੱਸੋ ਸਰਕਾਰੀ ਸਕੂਲਾਂ ਦੇ ਵਿੱਚ ਵੀ ਤੁਹਾਡੇ ਸਕੂਲ 'ਚ ਕਿੰਨੇ ਕੁ ਬੱਚੇ ਜਿਹੜੇ ਆ ਗੈਰ ਹਾਜ਼ਰ ਹੈ, ਜਿਹੜੇ ਕਦੇ ਨਹੀਂ ਵੜੇ। ਹਰ ਸਕੂਲ ਦੇ ਵਿੱਚ 10-10 20-20 ਬੱਚੇ ਹੈਗੇ। ਉਹਦਾ ਕਾਰਨ ਕੀ ਹੈ? ਕਾਰਨ ਕੀ ਹੈ ਜੀ? ਦਾਖਲਾ, ਮੈਂ ਕਹਿੰਦਾ ਕੁਆਲਿਟੀ ਦੀ ਐਜੂਕੇਸ਼ਨ ਦਿਓ। ਜਦੋਂ ਕੁਆਲਿਟੀ ਦੀ ਐਜੂਕੇਸ਼ਨ ਮਿਲੂਗੀ, ਦਾਖਲਾ ਆਪਣੇ ਆਪ ਵਧੂਗਾ। ਉਹਦੇ ਚ ਵੇਖੋ ਟੀਚਰਾਂ ਨੂੰ ਮਜਬੂਰ ਕੀਤਾ ਜਾਂਦਾ ਹੈ, ਪ੍ਰਿੰਸੀਪਲਾਂ ਨੂੰ ਮਜਬੂਰ ਕੀਤਾ ਜਾਂਦਾ ਹੈ, ਮੁੱਖ ਅਧਿਆਪਕਾਂ ਨੂੰ, ਜਿਵੇਂ ਮਰਜ਼ੀ ਦਾਖਲਾ ਵਧਾਓ। ਉਹਦੇ ਚ ਕੀ ਹੈ ਜੀ, ਉਹ ਫਿਰ ਨਾਂ ਨਹੀਂ ਕੱਟਦੇ। ਕਈ ਬੱਚੇ ਤਾਂ ਮਤਲਬ ਕਿ ਜਿਹੜੇ ਹਟ ਚੁੱਕੇ ਆ, ਪਰ ਉਹਨਾਂ ਦਾ ਵੀ ਨਾਂ ਨਹੀਂ ਕੱਟਿਆ ਜਾਂਦਾ, ਉਹਨਾਂ ਦਾ ਨਾਂ ਸਕੂਲਾਂ 'ਚ ਬੋਲਦਾ। ਮੈਂ ਤਾਂਹੀਓ ਕਹਿੰਦਾ ਵੀ ਜਦੋਂ ਉਹਨਾਂ ਦੀਆਂ ਵੇਖੋ, ਉਹਨਾਂ ਦਾ ਮਿਡ ਡੇ ਮੀਲ ਆਉਂਦਾ ਹੈ, ਉਹਨਾਂ ਦੀਆਂ ਯੂਨੀਫਾਰਮ ਆਉਂਦੀਆਂ ਹੈ, ਉਹਨਾਂ ਦੇ ਲੈਪ ਦੇ ਪੈਸੇ ਆਉਂਦੇ ਆ, ਤੇ ਫਿਰ ਇਹ ਜੇ ਸਿੱਧੇ ਸਿੱਧੇ ਤੌਰ ਤੇ ਕਰਪਸ਼ਨ ਨਹੀਂ ਤਾਂ ਹੋਰ ਕੀ ਹੈ? ਅਧਿਆਪਕ ਇੱਕ ਪਵਿੱਤਰ ਕਿੱਤਾ ਹੈ, ਉਹਨੂੰ ਮਜਬੂਰ ਨਾ ਕਰੋ ਵੀ ਉਹ ਕਰਪਸ਼ਨ ਵੱਲ ਨੂੰ ਜਾਵੇ। ਪਾਰਦਰਸ਼ੀ ਤਰੀਕੇ ਨਾਲ ਉਹਨਾਂ ਨੂੰ ਕਹੋ ਜੀ ਵੇਖੋ ਸਾਨੂੰ ਪਾਰਦਰਸ਼ੀ ਗਿਣਤੀ ਦੱਸੋ ਕਿੰਨੀ ਹੈ ਤੁਹਾਡੀ, ਕਿੰਨੇ ਬੱਚੇ ਤੁਹਾਡੇ ਕੋਲ ਸਹੀ ਪੜ੍ਹ ਰਹੇ ਹੈ। ਉਹਦਾ ਕਾਰਨ ਹੀ ਇਹ, ਸਾਡੇ ਕੋਲ ਪ੍ਰਾਇਮਰੀ ਪੱਧਰ ਤੇ ਕੁਆਲਿਟੀ ਦੀ ਐਜੂਕੇਸ਼ਨ ਹੋਵੇ ਤਾਂ ਮੇਰੇ ਖਿਆਲ ਦੇ ਵਿੱਚ ਜਦੋਂ ਉੱਤੇ ਬੱਚੇ ਵਧੀਆ ਆਉਣਗੇ, ਜਿਵੇਂ ਤੁਸੀਂ ਬਾਬਾ ਫਰੀਦ ਪਬਲਿਕ ਸਕੂਲ ਦੀ ਗੱਲ ਕਰ ਲਓ, ਚਾਹੇ ਦਸ਼ਮੇਸ਼ ਸਕੂਲ ਦੀ ਗੱਲ ਕਰ ਲਓ, ਚਾਹੇ ਸੈਂਟ ਮੈਰੀ ਦੀ ਕਰ ਲਓ, ਚਾਹੇ ਦਿੱਲੀ ਇੰਟਰਨੈਸ਼ਨਲ ਦੀ ਕਰ ਲਓ, ਬੱਚੇ ਨਰਸਰੀ ਤੋਂ ਵੇਖੋ ਪਲੱਸ 2 ਤੱਕ ਵਧੀਆ ਐਜੂਕੇਸ਼ਨ ਲੈ ਰਹੇ ਆ, ਉੱਥੇ ਕੋਈ ਹਟਦੇ ਬੱਚੇ? ਉਵੇਂ ਮੈਂ ਕਹਿੰਦਾ ਜਦੋਂ ਪ੍ਰਾਇਮਰੀ ਦੀ ਐਜੂਕੇਸ਼ਨ ਸੈਕੰਡਰੀ ਦੇ ਹੱਥਾਂ 'ਚ ਆ ਜੂਗੀ, ਹਾਈ ਸਕੂਲਾਂ ਦੇ ਹੱਥਾਂ 'ਚ ਆ ਜੂਗੀ, ਬੱਚੇ ਜਿੰਨੇ ਵੀ ਥੱਲੋਂ ਦਾਖਲ ਹੋਣਗੇ ਸਾਰੇ ਉੱਤੋਂ ਤੱਕ ਪਲੱਸ 2 ਤੱਕ ਉਵੇਂ ਬੱਚੇ ਜਾਣਗੇ। ਇਸ ਕਰਕੇ ਉਦੋਂ ਕੋਈ ਵੀ ਗੈਰ ਹਾਜ਼ਰੀ ਵਾਲਾ ਸਿਸਟਮ ਸਾਰਾ ਖਤਮ ਹੋ ਜੂ।
ਨਹੀਂ, ਅੰਕੜਾ ਬਹੁਤ ਵੱਡਾ ਦੱਸਿਆ ਤੁਸੀਂ ਸਰ ਨਾ।
ਹਾਂ, ਅੰਕੜਾ ਜੀ ਵੇਖੋ ਜੀ, RTI ਪਾਉ ਤੁਸੀਂ, ਆਲ ਪੰਜਾਬ ਦੇ ਵਿੱਚ ਕਿੰਨੇ ਸਕੂਲ ਹੈ, 1 ਲੱਖ ਬੱਚਾ ਨਿਕਲੇ ਆਉਣਾ ਹੈ, 1 ਲੱਖ ਤੋਂ ਵੱਧ ਭਾਵੇਂ ਨਿਕਲੇ ਹੋਵੇ, ਨਿਕਲੇ ਆਉਣਾ ਜੀ, ਹੈ ਹੀ ਨਹੀਂ।
ਹੈਗਾ ਵੈਸੇ ਇੰਨਾ ਤੁਸੀਂ ਤਾਂ ਪ੍ਰਾਇਮਰੀ ਕੋਲ। ਅੱਛਾ, ਜੇ ਸਕੂਲਾਂ 'ਚ ਹੈ ਹੀ ਨਹੀਂ, ਅੰਕੜੇ 'ਚ ਦਿਖਾਇਆ।
ਮੈਂ ਐਗਜ਼ਾਮਪਲ ਦੇ ਦੇਣਾ ਆਪਦੀ, ਮੈਂ ਝੂਠ ਨਹੀਂ ਬੋਲਦਾ। ਮੇਰੇ ਸਕੂਲ 'ਚ 20 ਬੱਚੇ ਹੈਗੇ, ਨਿੱਕੇ ਨਿੱਕੇ ਮਿਡਲ ਸਕੂਲ 12-12 ਬੱਚਿਆਂ ਨਾਲ ਚੱਲ ਰਹੇ ਆ, 15-15 ਬੱਚਿਆਂ ਨਾਲ ਚੱਲ ਰਹੇ। ਜਦੋਂ ਮੈਂ ਪਤਾ ਕੀਤਾ, ਵਿੱਚੋਂ ਕਹਿੰਦੇ ਜੀ 5 ਬੱਚੇ ਇਹ ਤਾਂ ਜੀ ਕਦੇ ਆਏ ਹੀ ਨਹੀਂ, 4 ਬੱਚੇ ਇਹ ਤਾਂ ਕਦੇ ਆਏ ਨਹੀਂ। ਜਦੋਂ ਨਿੱਕੇ ਨਿੱਕੇ ਸਕੂਲਾਂ 'ਚ ਫਰਜ਼ੀ ਬੱਚੇ 5-5 4-4 ਹੈ, ਤੇ ਵੱਡੇ ਸਕੂਲਾਂ ਦਾ ਕੀ ਬਣੂਗਾ? ਇਹ ਮਤਲਬ ਕਿ ਗੱਲ, ਇਹ ਵਿਸ਼ਾ ਵਿਚਾਰਨਯੋਗ ਵਿਸ਼ਾ ਹੈ, ਦੁਖਦਾਈ ਵਿਸ਼ਾ ਹੈ, ਪਰ ਇਹ ਇੱਕ ਅਧਿਆਪਕ ਹੈ ਜਿਹੜਾ ਇਹਨੂੰ ਸਹੀ ਕਰ ਸਕਦਾ ਹੈ। ਪਰ ਮੈਂ ਕਹਿੰਦਾ ਸਰਕਾਰਾਂ ਨੂੰ ਸਾਡੇ ਤੇ ਵਿਸ਼ਵਾਸ ਕਰਕੇ ਸਾਨੂੰ ਪ੍ਰਿੰਸੀਪਲ, ਮੁੱਖ ਅਧਿਆਪਕ, ਹੈਡਮਾਸਟਰਾਂ ਨੂੰ ਤੇ ਥੱਲੇ ਟੀਚਰਾਂ ਨੂੰ ਪੂਰੀ ਤਾਕਤ ਦੇ ਦੇਣੀ ਚਾਹੀਦੀ ਹੈ ਇਸ ਸੰਬੰਧ ਦੇ ਵਿੱਚ, ਤੇ ਸਖਤੀ ਜ਼ਰੂਰ ਕਰਨੀ ਚਾਹੀਦੀ ਹੈ। ਸਖਤੀ ਤੋਂ ਬਿਨਾਂ ਵੇਖੋ ਜੀ ਸਿੱਖਿਆ ਦਾ ਮਾਡਲ ਲਾਗੂ ਨਹੀਂ ਹੋ ਸਕਦਾ।
ਇੱਕ ਥੋੜਾ ਜਿਹਾ ਮੈਨੂੰ ਸਰਕਾਰ ਤੇ ਗਿਲਾ ਜ਼ਰੂਰ ਹੈ, ਨਰਮੀ ਨਾਲ ਕਦੇ ਸਿਸਟਮ ਸੂਤ ਨਹੀਂ ਆਉਂਦਾ। ਸਿਸਟਮ ਹਮੇਸ਼ਾ ਸਖਤੀ ਨਾਲ ਹੀ ਸੂਤ ਆਉਂਦਾ ਹੈ। ਪ੍ਰਿੰਸੀਪਲਾਂ ਨੂੰ ਫੁੱਲ ਪਾਵਰਾਂ ਦਿਓ, ਮੁੱਖ ਅਧਿਆਪਕਾਂ ਨੂੰ ਫੁੱਲ ਪਾਵਰਾਂ ਦਿਓ, ਕੁਆਲਿਟੀ ਦੀ ਐਜੂਕੇਸ਼ਨ ਦਿਓ ਥੱਲੇ, ਤੇ ਕਦੇ ਵੀ ਗਿਣਤੀ ਦੇ ਵਿੱਚ ਫਰਕ ਨਹੀਂ ਆਉਂਦਾ। ਇਹੀ ਸਰਕਾਰੀ ਸਕੂਲ ਰੰਗਲੇ ਬੰਗਲੇ ਬਣਨਗੇ। ਬੱਚਿਆਂ ਦੀ ਹੋਂਦ ਤੋਂ ਬਿਨਾਂ ਸਾਡੀ ਕੋਈ ਹੋਂਦ ਨਹੀਂ। ਉਹਨੂੰ 5 ਵਜੇ।
ਇੱਕ ਲਾਸਟ ਸਵਾਲ ਹੈ ਬਾਜੀ, ਇਹ ਜਦੋਂ ਤੁਸੀਂ ਇਹ ਸਾਰੀਆਂ ਮੰਗਾਂ ਰੱਖਤੀਆਂ, ਸਮੱਸਿਆਵਾਂ ਦੱਸਤੀਆਂ, ਹਨਾ, ਸਪੀਕਰ ਸਾਹਿਬ ਦਾ ਕੀ ਰਿਐਕਸ਼ਨ ਸੀਗਾ?
ਬਿਲਕੁਲ।
ਕੋਈ ਇਹ ਤਾਂ ਨਹੀਂ ਕਿ ਵੀ ਜਾਂਦੇ ਜਾਂਦੇ ਉਹ ਗੱਲ ਸੱਚੀ ਹੋ ਜੂਗੀ, ਘਰੇ ਹੀ ਤੋਰ ਦੇਣ?
ਵੇਖੋ ਜੀ, ਮੈਂ ਹੁਣ ਤੁਹਾਨੂੰ ਕਲੀਅਰ ਦੱਸ ਦੇਣਾ, ਉਹ ਤਾਂ ਇੰਨੇ ਕੁ ਗਦਗਦ ਕਰ ਹੋ ਉੱਠੇ ਤੇ ਆਪਦੇ ਭਾਸ਼ਣ ਚ ਐਂਡ ਚ ਬੋਲੇ, ਕਹਿੰਦੇ ਪ੍ਰਿੰਸੀਪਲ ਸਾਹਿਬ, ਤੁਸੀਂ ਸਕੂਲ ਦੇ ਵਿੱਚ ਸਵਰਗ ਵਸਾਈ ਬੈਠੇ ਹੋ, ਤੇ ਸਵਰਗ ਕਿਹਨੂੰ ਕਹਿੰਦੇ ਆ? ਇਸੇ ਨੂੰ ਸਵਰਗ ਕਹਿੰਦੇ ਆ, ਪਹਿਲਾ ਪੁਆਇੰਟ। ਦੂਜਾ ਪੁਆਇੰਟ, ਉਹਨਾਂ ਨੇ ਕਿਹਾ ਵੀ ਮੇਰੀ ਉਮਰ ਆਗਿਆ ਨਹੀਂ ਦਿੰਦੀ, ਤੁਸੀਂ ਉਹਨਾਂ ਦੀ ਮੇਰੇ ਕੋਲ ਰਿਕਾਰਡਿੰਗ ਹੈ ਸਾਰੀ, ਜੇ ਮੈਂ ਕਿਤੇ ਬੱਚਾ ਹੁੰਦਾ ਤੇ ਮੈਂ ਇੱਥੇ ਪੜ੍ਹਨਾ ਸ਼ੁਰੂ ਕਰ
ਕਿਆ ਬਾਤ।
ਤੇ ਅਖੀਰ ਜਿਹੜਾ ਉਹਨਾਂ ਦਾ ਅਖਤਿਆਰੀ ਫੰਡ ਹੈ, ਅਖਤਿਆਰੀ ਫੰਡ ਚੋਂ 5 ਲੱਖ ਰੁਪਈਆ ਉਹ ਦੇ ਕੇ ਗਏ ਆ। ਇੱਕ ਮੈਂ ਲਾਸਟ ਤੇ ਇੱਕ ਬਹੁਤ ਮੇਜਰ ਮੁੱਦਾ ਮੈਂ ਉਹ ਰੱਖਣਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਰਾਹੀਂ। ਵੇਖੋ ਜੀ, ਗੈਂਗਸਟਰਵਾਦ ਬਹੁਤ ਵੱਧ ਰਿਹਾ ਹੈ, ਨਸ਼ਾ ਡਰੱਗ ਵੱਧ ਰਿਹਾ, ਉਹਦਾ ਵੀ ਇੱਕ ਕਾਰਨ ਹੈ। ਉਹਦਾ ਕਾਰਨ ਹੈ ਜੀ, ਜਿੰਨੀਆਂ ਵੀ ਮਾਨ ਸਾਹਿਬ ਨੇ ਨੌਕਰੀਆਂ ਦਿੱਤੀਆਂ, 55,000 ਤੋਂ ਉੱਤੇ ਨੌਕਰੀ ਮਿਸਾਲ ਪੇਸ਼ ਕਰਤੀ, ਅੱਜ ਤੱਕ ਕਿਸੇ ਸਰਕਾਰ ਨੇ ਇੰਨੀ ਨੌਕਰੀ ਨਹੀਂ ਦਿੱਤੀ। ਪਰ ਜੇ ਇੱਕ ਧਿਆਨ ਕਰ ਲੈਣ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੇ ਟਾਈਮ 'ਚ ਐਂ ਹੀ ਹੁੰਦਾ ਸੀ, ਜਦੋਂ ਵੀ ਕੋਈ ਇਸ਼ਤਿਹਾਰ ਨਿਕਲਦਾ ਸੀ, 50% ਮੁੰਡਿਆਂ ਦੀਆਂ ਤੇ 50% ਕੁੜੀਆਂ ਦੀਆਂ।
ਬਿਲਕੁਲ।
ਬੱਚਿਆਂ ਨੂੰ ਧੁੰਦਲਾ ਨਜ਼ਰ ਆ ਰਿਹਾ ਆਪਦਾ ਪਲੇਟਫਾਰਮ, ਮੁੰਡਿਆਂ ਨੂੰ ਖਾਸ ਕਰਕੇ। ਸਾਰੀਆਂ ਸਹੂਲਤਾਂ ਲੜਕੀਆਂ ਨੂੰ ਦਿੱਤੀਆਂ ਜਾ ਰਹੀਆਂ। ਐ ਨਹੀਂ ਕਰਨਾ, ਠੀਕ ਆ, ਆਪਾਂ ਬੇਟੀ ਬਚਾਓ ਬੇਟੀ ਪੜ੍ਹਾਓ, ਉਧਰਲੇ ਪਾਸੇ ਵੀ ਧਿਆਨ ਕਰਨਾ ਹੈ, ਪਰ ਇਹਨਾਂ ਨੂੰ ਖਤਮ ਨਹੀਂ ਕਰਨਾ। ਵੇਖੋ ਜੀ, ਲੜਕੀਆਂ ਮੈਰਿਟ 'ਚ ਬਹੁਤ ਅੱਗੇ ਜਾਂਦੀਆਂ, ਉਹਨਾਂ ਦੀ ਮੈਰਿਟ ਦਾ ਜਿੱਥੇ ਐਂਡ ਹੁੰਦਾ, ਮੁੰਡਿਆਂ ਦੀ ਮੈਰਿਟ ਉੱਥੋਂ ਸ਼ੁਰੂ ਹੁੰਦੀ। ਮੈਂ ਪਿੱਛੇ ਜਿਹੇ ਇੱਕ ਟੈਸਟ ਲਿਆ ਜੀ ਇਹਦਾ ਟੈਟ ਦਾ, ਟੀਚਰ ਐਲੀਜੀਬਿਲਟੀ ਟੈਸਟ, ਉਹਦੇ 'ਚ ਤੁਸੀਂ ਯਕੀਨ ਨਹੀਂ ਮੰਨਣਾ, ਮੈਂ ਸੁਪਰਡੈਂਟ ਸੀਗਾ, ਉਹਦੇ ਵਿੱਚ ਕੁੜੀਆਂ ਤਾਂ 70 ਤੇ ਮੁੰਡੇ 30, ਆਏ ਨਹੀਂ ਪੇਪਰ ਦੇਣ। ਉਹਨਾਂ ਨੂੰ ਪਤਾ ਸੀ ਟੈਟ ਵੀ ਕਲੀਅਰ ਕਰ ਲਿਆ, ਸਾਡੀ ਮੈਰਿਟ ਹੀ ਨਹੀਂ ਬਣਨੀ ਤੇ ਸਾਨੂੰ ਕੌਣ ਨੌਕਰੀ ਦੇਊਗਾ? ਇਸ ਕਰਕੇ ਮੇਰੀ ਬੇਨਤੀ ਹੈ ਸਰਕਾਰ ਨੂੰ, ਜੇ ਆਪਾਂ ਚਾਹੁੰਦੇ ਹਾਂ ਨਸ਼ਾ ਖਤਮ ਹੋਵੇ, ਜੇ ਆਪਾਂ ਚਾਹੁੰਦੇ ਹਾਂ ਗੈਂਗਸਟਰਵਾਦ ਖਤਮ ਹੋਵੇ, ਤਾਂ ਉਹਨਾਂ ਨੂੰ ਨੌਕਰੀਆਂ ਤੇ ਲਿਆਉਣਾ ਬਹੁਤ ਜ਼ਰੂਰੀ ਹੈ। 50-50% ਇਸ਼ਤਿਹਾਰ ਕਰ ਦਿਓ, 50% ਕੁੜੀਆਂ, ਇੱਕ ਤਾਂ ਰਿਸ਼ਤੇ ਨਾਤੇ ਸੋਹਣੇ ਹੋ ਜਾਣਗੇ। ਸਮਾਨਤਾ ਹੋਣੀ ਚਾਹੀਦੀ ਹਰ ਕੰਮ ਦੇ ਵਿੱਚ। ਬਹੁਤ ਬਹੁਤ ਧੰਨਵਾਦ।
ਬਰਾਬਰਤਾ ਜ਼ਰੂਰੀ ਹੈ।
ਹਾਂ, ਬਰਾਬਰਤਾ ਜ਼ਰੂਰੀ।
ਬਹੁਤ ਬਹੁਤ ਸ਼ੁਕਰੀਆ ਬਾਜੀ ਟਾਈਮ ਦੇਣ ਲਈ।
ਓਕੇ।